ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਜੀ। ਅਸੀਂ ਅੱਜ ਸਰਕਾਰੀ ਹਾਈ ਸਕੂਲ ਪੋਸੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸਵੀਂ ਜਮਾਤ ਦੇ ਬੱਚਿਆਂ ਨਾਲ ਇੱਕ ਇੰਟਰਵਿਊ ਕੰਡਕਟ ਕੀਤੀ ਹੈ ਜੀ। ਆਪਾਂ ਬੱਚਿਆਂ ਨੂੰ ਜਨਰਲ ਨੌਲੇਜ ਸਵਾਲ ਪੁੱਛਾਂਗੇ ਔਰ ਆਪਾਂ ਨੂੰ ਆਸ ਹੈ ਕਿ ਬੱਚੇ ਜਵਾਬ ਦੇਣਗੇ। ਸਭ ਤੋਂ ਪਹਿਲਾਂ ਇਸ ਸਕੂਲ ਦੇ ਮੁੱਖ ਅਧਿਆਪਕ ਸਾਹਿਬਾਨ ਸੁਖਦੇਵ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਸਾਡੇ ਪੀਟੀ ਸਾਹਿਬ ਕਲਾਸ 'ਚ ਮੌਜੂਦ ਹੈ ਜੀ। ਤੇ ਆਪਾਂ ਬੱਚੇ, ਸਾਰੇ ਬੱਚੇ ਮੇਰੇ ਪ੍ਰਸ਼ਨਾਂ ਦੇ ਜਵਾਬ ਦੇਣ ਲਈ ਤਿਆਰ ਹੈ ਜੀ? ਉੱਚੀ ਬੋਲੋ। ਸ਼ਾਬਾਸ਼। ਸਭ ਤੋਂ ਪਹਿਲਾ ਪ੍ਰਸ਼ਨ, ਹੱਥ ਖੜਾ ਕਰਨਾ। ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ ਕਿ ਪਾਣੀ ਦਾ ਫਾਰਮੂਲਾ ਕੀ ਹੁੰਦਾ? ਹੱਥ ਖੜਾ ਕਰਨਾ ਵੀ। ਹਾਂਜੀ, ਦੱਸੋ ਜੀ।
H two O.
H two O, ਤਾੜੀਆਂ ਮਾਰਦਿਆ ਕਰੋ ਬਈ। ਅੱਛਾ, ਤੁਹਾਡਾ ਨਾਂ ਕੀ ਹੈ ਜੀ?
Kritika.
Kritika. ਇੱਕ ਪ੍ਰਸ਼ਨ ਦਾ ਹੋਰ ਉੱਤਰ ਦਿਓ ਕਿ ਲਾਹੌਰ ਕਿਹੜੇ ਦੇਸ਼ ਦਾ ਸ਼ਹਿਰ ਵਾ?
Pakistan.
ਸ਼ਾਬਾਸ਼, ਪਾਕਿਸਤਾਨ ਦਾ ਜੀ, ਤਾੜੀਆਂ ਮਾਰੋ ਬਈ। ਅਗਲਾ ਪ੍ਰਸ਼ਨ ਹੈ ਜੀ ਕਿ ਗਲੂਕੋਜ਼ ਦਾ ਫਾਰਮੂਲਾ ਕੀ ਹੁੰਦਾ? ਹਾਂਜੀ।
C six H twelve O six.
ਸ਼ਾਬਾਸ਼, ਤਾੜੀਆਂ ਮਾਰੋ ਬਈ। ਅਗਲਾ ਪ੍ਰਸ਼ਨ ਹੈ ਜੀ ਕਿ ਬਹੁਤ ਬੱਚੇ ਲਾਇਕ ਆ ਜੀ, ਬੜੇ ਵਧੀਆ ਤਰੀਕੇ ਨਾਲ, ਬੜੀ ਡਿਸਪਲਿਨ ਕਲਾਸ ਆ ਜੀ, ਸਰਕਾਰੀ ਹਾਈ ਸਕੂਲ ਦੇ ਬੱਚੇ, ਦਸਵੀਂ ਜਮਾਤ ਦੇ ਬੱਚੇ ਆ ਜੀ। ਆਪਾਂ ਅਗਲਾ ਪ੍ਰਸ਼ਨ ਪੁੱਛਾਂਗੇ ਜੀ, ਸੋਨੇ ਦਾ ਫਾਰਮੂਲਾ ਕੀ ਹੁੰਦਾ ਜੀ? ਹਾਂਜੀ, ਸੋਨੇ ਦਾ ਫਾਰਮੂਲਾ, ਹਾਂਜੀ ਦੱਸੋ ਜੀ, ਸੋਨੇ ਦਾ ਫਾਰਮੂਲਾ ਕੀ ਹੁੰਦਾ?
ਏ ਜੀ।
ਇਹ ਜੀ, ਸ਼ਾਬਾਸ਼, ਤਾੜੀਆਂ ਮਾਰੋ ਬਈ। ਹਾਂਜੀ, ਅਗਲਾ ਸਵਾਲ ਹੈ ਕਿ ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਕਿਹੜਾ ਜੀ? ਪੰਜਾਬ ਦਾ ਸਭ ਤੋਂ ਪ- ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਕਿਹੜਾ ਜੀ?
Hoshiarpur.
ਤੁਹਾਡਾ ਨਾਂ ਕੀ ਹੈ ਜੀ?
Anjali.
ਸ਼ਾਬਾਸ਼, ਹੁਸ਼ਿਆਰਪੁਰ ਹੈ ਜੀ। ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਹੁਸ਼ਿਆਰਪੁਰ ਹੈ। ਅਗਲਾ ਪ੍ਰਸ਼ਨ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਿੱਥੇ ਸਮਾਏ? ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਕਿੱਥੇ ਸਮਾਏ ਜੀ? ਹਾਂਜੀ।
ਜੀ, ਨੰਦੇੜ ਸਾਹਿਬ 'ਚ।
ਹਾਂ, ਨੰਦੇੜ ਸਾਹਿਬ ਕਿੱਥੇ ਹੈ ਜੀ?
ਮਹਾਰਾਸ਼ਟਰ।
ਮਹਾਰਾਸ਼ਟਰਾ, ਨੰਦੇੜ ਮਹਾਰਾਸ਼ਟਰਾ। ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਕਿੰਨੇ ਸਨ ਵਿੱਚ? ਸਤਾਰਾਂ ਸੌ, ਸ਼ਾਬਾਸ਼, ਸਤਾਰਾਂ ਸੌ ਅੱਠ ਵਿੱਚ। ਅਗਲਾ ਪ੍ਰਸ਼ਨ ਹੈ ਜੀ, ਇੱਕ ਥੋੜਾ ਜਨਰਲ ਸਵਾਲ ਆ, ਵਰਗ ਦਾ ਖੇਤਰਫਲ ਕਾਹਦੇ ਬਰਾਬਰ ਹੁੰਦਾ?
ਵਰਗ ਦਾ ਖੇਤਰਫਲ ਬੋਲੋ ਵੀ ਕੋਈ ਬੱਚਾ। ਵਰਗ ਦਾ ਖੇਤਰਫਲ ਕਿੰਨਾ ਹੁੰਦਾ ਵੀ? ਭੁਜਾ ਗੁਣਾ ਦੋਨੋਂ ਸਾਈਡ ਬਾਈ ਸਾਈਡ ਹੁੰਦਾ ਵੀ, ਭੁਜਾ ਗੁਣਾ। ਤੁਸੀਂ ਇਹ ਕਿੱਦਾਂ ਭੁੱਲ ਗਏ ਵੀ? ਇਹਦਾ ਬਹੁਤ ਛੋਟਾ ਜਿਹਾ ਸਵਾਲ ਸੀ। ਅੱਗੇ ਹੈਗਾ ਆ ਕਿ ਕੋਈ ਚੀਜ਼ ਆਪਾਂ ਜਦੋਂ ਧਰਤੀ ਵੱਲ ਨੂੰ ਉੱਪਰੋਂ ਸਿੱਟਦੇ ਹਾਂ, ਧਰਤੀ ਤੋਂ ਉੱਪਰ ਵੱਲ ਨੂੰ, ਤਾਂ ਉਹ ਜ਼ਮੀਨ ਵੱਲ ਨੂੰ ਕਿਉਂ ਆਉਂਦੀ ਹੈ ਵੀ? ਹਾਂਜੀ, ਕਿਉਂ ਆਉਂਦੀ ਹੈ ਬੇਟਾ? ਹਾਂਜੀ,
ਗ੍ਰੈਵਿਟੇਸ਼ਨਲ ਫੋਰਸ ਕਰਕੇ।
ਸ਼ਾਬਾਸ਼। ਕਾਹਦੇ ਕਰਕੇ ਬਈ? ਬਈ ਤਾੜੀ ਤਾਂ ਮਾਰਦਾ ਕਰੋ ਬਈ। ਗ੍ਰੈਵਿਟੇਸ਼ਨਲ ਫੋਰਸ ਕਰਕੇ। ਹੁਣ ਇਹ ਦੱਸੋ ਕਿ ਇੱਕ ਤੁਹਾਨੂੰ ਮੈਂ ਹੋਰ ਸਵਾਲ ਪੁੱਛੂਗਾ ਛੋਟਾ ਜਿਹਾ, ਪ੍ਰੋਟੀਨ ਦੇਣ ਵਾਲੀਆਂ ਦਾਲਾਂ ਕਿਹੜੀਆਂ ਜਿਹਨਾਂ ਸਾਨੂੰ ਪ੍ਰੋਟੀਨ ਪ੍ਰਾਪਤ ਹੁੰਦਾ ਹੈ? ਦਾਲਾਂ, ਦਾਲਾਂ ਦਾ ਨਾਂ ਨਹੀਂ ਪਤਾ? ਕਮਾਲ ਦੇ, ਰੋਜ਼ ਸਬਜ਼ੀ ਖਾਂਦੇ ਤੁਸੀਂ ਬਈ, ਰੋਜ਼ ਦਾਲਾਂ ਖਾਂਦੇ। ਹਾਂਜੀ,
ਜੀ ਸੋਇਆਬੀਨ।
ਸੋਇਆਬੀਨ, ਹੋਰ ਦਾਲਾਂ?
ਜੀ।
ਉੱਚੀ ਬੋਲੋ।
ਜੀ ਮੂੰਗੀ।
ਹਾਂ ਠੀਕ ਹੈ, ਸ਼ਾਬਾਸ਼, ਬੈਠ ਜਾਓ। ਪੜ੍ਹ ਕੇ ਆਉਂਗੇ ਨਹੀਂ ਦੁਬਾਰਾ? ਯਾਦ ਕਰਕੇ ਆਉਂਗੇ ਕਿ ਨਹੀਂ ਬਈ? ਅੱਛਾ, ਅੱਗੇ ਹੈਗਾ ਆ, ਭਾਰਤ ਦੀ ਪਹਿਲੀ ਜਿਹੜੀ ਅਧਿਆਪਕਾ ਕੌਣ ਵਾ ਜਿਹਨੇ ਲੜਕੀਆਂ ਵਾਸਤੇ ਸਕੂਲ ਸ਼ੁਰੂ ਕੀਤਾ? ਲੜਕੀਆਂ ਨੂੰ ਪਤਾ ਹੋਣਾ ਚਾਹੀਦਾ ਵੀ। ਇੱਕ ਮਿੰਟ, ਆਪਾਂ ਥੋੜਾ ਪਿੱਛੇ ਪੁੱਛਾਂਗੇ। ਲੜਕੀਆਂ ਲਈ ਸਕੂਲ ਸ਼ੁਰੂ ਕਰਨ ਵਾਲੀ ਸਭ ਤੋਂ ਪਹਿਲੀ ਮਹਿਲਾ ਦਾ ਮਹਿਲਾ ਅਧਿਆਪਕ ਕੌਣ ਸੀ?
ਸਾਵਿਤਰੀ ਬਾਈ ਫੁਲੇ।
ਸ਼ਾਬਾਸ਼, ਸਵਿਤਰੀ ਬਾਈ, ਸ਼ਾਬਾਸ਼, ਤਾੜੀਆਂ ਮਾਰੋ ਬਈ। ਠੀਕ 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 ਹੈ। ਅਗਲਾ ਪ੍ਰਸ਼ਨ ਹੈਗਾ ਜੀ ਕਿ ਪੈਟਰੋਲੀਅਮ ਦਾ ਕੋਈ ਬੱਚਾ ਦੱਸੂਗਾ, ਪੈਟਰੋਲੀਅਮ ਦਾ ਸ਼ਾਬਦਿਕ ਅਰਥ ਕੀ ਹੁੰਦਾ ਹੈ? ਪੈਟਰੋਲੀਅਮ ਦਾ, ਪੈਟਰੋਲੀਅਮ ਆ ਬੱਚੇ ਵੀ, ਹਾਂਜੀ, ਪੈਟਰੋਲੀਅਮ ਦਾ।
ਪੈਟਰਾ ਪਲੱਸ ਓਲੀਅਮ, ਜਿਹਦੇ ਵਿੱਚ ਪੈਟਰਾ ਦਾ ਅਰਥ ਹੈਗਾ ਆ ਚਟਾਨ ਅਤੇ ਓਲੀਅਮ ਦਾ ਤੇਲ।
ਸ਼ਾਬਾਸ਼, ਤਾੜੀ ਮਾਰੋ ਜੀ। ਪੈਟਰੋਲੀਅਮ ਦਾ ਸਹੀ ਅ- ਅਰਥ ਹੁੰਦਾ ਆ ਚਟਾਨਾਂ ਚੋਂ ਮਿਲਣ ਵਾਲਾ ਤੇਲ, ਚਟਾਨਾਂ 'ਚੋਂ ਮਿਲਣ ਵਾਲਾ ਤੇਲ। ਸ਼ਾਬਾਸ਼। ਅੱਗੇ ਦੇਖੋ ਕਿ ਕਿਸੇ ਮਸ਼ੀਨ ਨੂੰ ਆਪਾਂ ਤੇਲ ਕਿਉਂ ਦਿੰਦੇ ਵੀ? ਕਿਸੇ ਮਸ਼ੀਨ ਨੂੰ ਆਪਾਂ ਤੇਲ ਕਿਉਂ ਦਿੰਦੇ ਹਾਂ ਵੀ?
ਜੀ ਕਿਉਂਕਿ ਉਹਨੂੰ ਜੰਗ ਨਾ ਲੱਗੇ।
ਇੱਕ ਇੱਕੋ ਕੁੜੀ ਜਵਾਬ ਦੇਈ ਜਾਂਦੀ ਵੀ। ਮਸ਼ੀਨ ਨੂੰ ਆਪਾਂ ਤੇਲ ਕਿਉਂ ਦਿੰਦੇ ਬਈ? ਤੁਹਾਨੂੰ ਜੰਗ ਦਾ ਜਿਹੜਾ ਫਾਰਮੂਲਾ ਹੈ, ਤੁਹਾਨੂੰ ਪਤਾ ਹੈ ਵੀ ਜੰਗ ਜੰਗ ਦਾ ਫਾਰਮੂਲਾ ਕੀ ਹੁੰਦਾ? ਨਹੀਂ ਪਤਾ? ਹਾਂਜੀ, ਬੋਲੋ ਬਈ। ਨਹੀਂ ਨਹੀਂ ਨਹੀਂ, ਇੱਦਾਂ ਨਾ ਬੋਲੋ ਬਈ। ਹਾਂਜੀ, ਅੱਛਾ, ਲਾਲ ਗ੍ਰਹਿ ਕਿਹਨੂੰ ਕਹਿੰਦੇ ਆ? ਸ਼ਾਬਾਸ਼ ਨੇ ਬਈ, ਹੱਥ ਖੜਾ ਕਰਨਾ ਬਈ। ਲਾਲ ਗ੍ਰਹਿ ਸਿਰਫ, ਹਾਂਜੀ, ਹਾਂ, ਇੱਕ ਮਿੰਟ ਕੋਈ, ਹਾਂਜੀ, ਕਿਹਨੂੰ ਬੇਟਾ ਕਹਿੰਦੇ ਬਈ?
ਜੀ ਮੰਗਲ ਗ੍ਰਹਿ ਨੂੰ।
ਮੰਗਲ ਗ੍ਰਹਿ ਨੂੰ। ਕੀ ਨਾਂ ਤੁਹਾਡਾ ਜੀ?
ਜੀ ਗੌਰਵ।
ਗੌਰਵ, ਸ਼ਾਬਾਸ਼। ਕਿੱਥੋਂ ਤੁਸੀਂ?
ਜੀ ਮੂਰਾਵਾਲੀ ਤੋਂ।
ਸ਼ਾਬਾਸ਼। ਲਾਲ ਗ੍ਰਹਿ ਆਪਾਂ ਪੁੱਤ ਮਾਰਸ ਕਿਹਨੂੰ ਕਹਿੰਦੇ? ਮਾਰਸ ਨੂੰ ਕਹਿੰਦੇ ਆ, ਮੰਗਲ ਗ੍ਰਹਿ ਨੂੰ ਕਹਿੰਦੇ ਆ। ਠੀਕ ਹੈ ਜੀ। ਅੱਗੇ ਹੈ ਕਿ ਤੁਹਾਡੇ ਚੋਂ ਕੋਈ ਨਿਆਣਾ ਇਦਾਂ ਦਾ ਵੀ ਹੈਗਾ ਜਿਹੜਾ ਗਾਉਂਦਾ ਗੂੰਦਾ ਵੀ ਆ? ਕੋਈ ਕਲਾਕਾਰ ਹੈਗਾ ਹੈ ਵੀ ਤੁਹਾਡੇ ਚੋਂ ਕੋਈ ਇਦਾਂ ਨਿਆਣਾ ਕਲਾਕਾਰ ਹੈਗਾ ਜਿਹੜਾ ਗਾਉਂਦਾ ਆ, ਕੋਈ ਗੀਤ ਸੁਣਾ ਸਕਦਾ ਹੋਵੇ? ਹੈ ਵੀ? ਠੀਕ ਹੈ ਜੀ। ਕੋਈ ਪੰਜ ਦੇਸ਼ ਭਗਤ ਦੇ ਨਾਂ ਦੱਸ ਸਕਦਾ ਸਾਡੇ ਇਲਾਕੇ ਦੇ?